ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਚੱਲੇ ਆਂ ਅੱਜ ਲੁਧਿਆਣੇ ਤੋਂ ਅਨੰਦਪੁਰ ਸਾਹਿਬ ਦੀ ਯਾਤਰਾ ਤੇ। ਸਾਰੇ ਮਿੱਤਰ ਸੱਜਣ ਵੀਰ ਭਰਾ ਜਿੰਨੇ ਆ ਸਾਰੇ ਆ ਦੇਖੋ ਮੇਰੇ ਗੱਡੀ 'ਚ ਬੈਠੇ ਆ। ਆ ਮੇਰਾ ਦੀਪਾ ਬਾਬਾ, ਨਾਲ ਅਭੀ ਸਾਡਾ, ਨਾਲ ਬਾਈ ਸਾਡਾ ਜੱਗੂ ਭਗਵਾਨਪੁਰੀਆ। ਲੋ ਜੀ, ਗਲਤ ਆ ਗਿਆ ਜੀ ਦੁੱਗਰੀ ਦਾ ਪੁਲ। ਇਹਦਾ ਇੱਥੇ ਤੱਕ ਅਗਲਾ ਜਿਹੜਾ ਪੁਲ ਆਣਾ ਉੱਥੇ ਤੱਕ ਜਾਵਾਂ। ਆਹ ਪੁਲ ਤੋਂ ਅਗਲਾ ਪੁਲ ਇੱਕ ਹੋਰ ਹੋਊ।
ਲਓ ਜੀ, ਆਪਾਂ ਪਹੁੰਚ ਗਏ ਹੁਣ ਸਾਹਨੇਵਾਲ ਦੇ ਕੋਲੇ। ਇੱਧਰ ਲੱਗੇ ਨੇ ਸੋਲਰ ਸਿਸਟਮ ਨਹਿਰ ਦੇ ਵਿੱਚ ਤੇ ਕਾਫੀ ਦੂਰ ਤੱਕ ਸੋਲਰ ਸਿਸਟਮ ਦਾ ਹੈਗਾ ਵਧੀਆ ਪ੍ਰੋਗਰਾਮ ਆ। ਮੋਟਰਸਾਈਕਲ ਥੋੜ੍ਹੇ ਸ਼ਰਾਰਤ ਕਰਦੇ ਜਾਂਦੇ ਸੀਗੇ। ਚੱਲ ਆਪਾਂ ਇੱਥੋਂ।
ਲਓ ਵੀ ਮਿੱਤਰੋ, ਅਸੀਂ ਪਹੁੰਚ ਗਏ ਆ ਭੂਰੇ ਢਾਬੇ ਤੇ। ਹੁਣ ਲੱਗੇ ਆ ਇੱਥੇ ਲੰਗਰ ਪਾਣੀ ਛਕਣ, ਰੋਟੀ ਖਾਂਦੇ ਆ ਹੁਣ। ਉਹ ਤੋਂ ਫਿਰ ਅਗਲਾ ਬਲੌਗ ਪਾ ਕੇ ਤੁਹਾਨੂੰ ਫਿਰ ਦੱਸਦੇ ਆ ਛੇਤੀ। ਦੀਪਾ ਬਾਬਾ ਸਾਡੇ ਨਾਲ ਆ। ਦੁਪਹਿਰ ਦੇ 2:32, ਟੀਮ ਸਾਡੀ ਗਈ ਆ ਅੰਦਰ ਲੰਗਰ ਪ੍ਰਸ਼ਾਦਾ ਲੈਣ, ਲੈ ਕੇ ਆਂਦੇ ਫਿਰ ਤੁਹਾਨੂੰ ਦੱਸਦੇ ਆ। ਫਿਰ ਮਿਲਦੇ ਆ ਬਾਅਦ ਚ।
ਹਾਂ ਵੀ ਦੋਸਤੋ, ਅਸੀਂ ਪਹੁੰਚ ਗਏ ਭਾਈ ਭੂਰੇ ਦੇ ਢਾਬੇ ਤੇ। ਇੱਥੇ ਹੁਣ ਛਕਾਂਗੇ ਪ੍ਰਸਾਦਾ ਪਾਣੀ। ਸਾਡੀ ਟੀਮ ਪੂਰੀ ਤਿਆਰ ਆ ਤੇ ਅਨੰਦਪੁਰ ਸਾਹਿਬ ਅਸੀਂ ਪਹੁੰਚਣ ਵਾਲੇ ਆ। ਫਿਰ ਉੱਥੇ ਦਰਸ਼ਨ ਮੇਲੇ ਕਰਕੇ ਗਾਹਾਂ ਫਿਰ ਭਗੌਰ ਸਾਹਿਬ ਦੇ ਚਾਲੇ ਪਾਵਾਂਗੇ। ਤੇ ਅੱਜ ਰਾਤ ਦੀ ਉੱਥੇ ਸੇਵਾ ਲੱਗੀ ਹੋਈ ਆ, ਉਹ ਸੇਵਾ ਕਰਕੇ ਫਿਰ ਕੱਲ੍ਹ ਨੂੰ ਜੋ ਵੀ ਹੋਊਗਾ ਫਿਰ ਉੱਕਣ ਪ੍ਰੋਗਰਾਮ ਦੇਖਾਂਗੇ। ਮੁੰਡੇ ਕਹਿੰਦੇ ਫਿਰ ਆਪਾਂ ਰੋਟੀ ਪਾਣੀ ਰਹਿਣ ਦੋ, ਆਪਾਂ ਚਾਹ ਨਾਲ ਪਕੌੜੇ ਖਾਂਦੇ ਆ। ਮਿਕਸ ਕਹਿੰਦੇ ਪਕੌੜੇ ਮੰਗਾ ਲਓ ਤੇ ਇਹ ਆਪਾਂ ਖਾਂਦੇ ਆ। ਚਲੋ ਫਿਰ ਖਾਂਦੇ ਆ, ਤਿਆਰੀ ਕਰਦੇ ਆ ਪਕੌੜਿਆਂ ਦੀ।
ਖਾਣ ਲੱਗਿਆ ਸੀ ਪਕੌੜੇ ਭੂਰੇ ਦੇ,
ਭੂਰੇ ਢਾਬੇ ਦੇ।
ਭੂਰੇ ਢਾਬੇ ਦੇ ਖਾ ਕੇ ਦੇਖੋ ਪਕੌੜੇ ਕਿਦਾਂ ਦੇ ਆ।
ਨਾਲ ਆ ਗਈ ਫਿਰ ਗਰਮੋ ਗਰਮ ਚਾਹ, ਚੱਕ ਦੇ ਫੱਟੇ ਫਿਰ ਪੀ ਕੇ ਕਹਿੰਦਾ ਪੈ ਜਾਓ ਆਪਣੇ ਰਾਹ। ਪਕੌੜਿਆਂ ਨਾਲ ਚਾਹ ਤੇ ਗੱਲਬਾਤ ਵੀ ਵਧੀਆ ਬਣ ਗਈ। ਲਓ ਜੀ, ਚਾਹ ਪਾਣੀ ਪੀ ਕੇ ਨਿਕਲ ਆਏ ਭੂਰੇ ਦੇ ਢਾਬੇ ਤੋਂ ਬਾਹਰ। ਅਮਨ ਡਿੱਗਣ ਲੱਗਿਆ ਸੀਗਾ, ਬਚ ਗਿਆ। ਤੇ ਸਾਰੇ ਵੀਰ ਨਿਕਲ ਆਏ ਬਾਹਰ ਨੂੰ। ਇੱਧਰ ਲਿਖਿਆ ਵਾ ਭੂਰੇ ਦਾ ਢਾਬਾ, ਭੂਰੇ ਦਾ ਢਾਬਾ। ਚਲੋ ਆਪਾਂ ਅੱਗੇ ਵਧੀਏ, ਬੈਠੋ ਗੱਡੀਆਂ 'ਚ।
ਪਹਿਲੀ ਪਹਾੜੀ ਦੀਪੇ ਵੀਰੇ ਦੀ ਆ ਗਈ। ਛਾਲ ਮਾਰੇ ਦੀਪੇ ਨੇ, ਚੜ੍ਹ ਗਏ ਪਹਾੜੀ।
ਨਾ ਇੱਥੇ ਮੈਂ ਕਲੋਨੀ ਕੱਟਣੀ, ਮੇਰੀ ਪਹਾੜੀ ਆ ਇਹ।
ਲਓ ਜੀ, ਉਹ ਕੀ ਲਿਖਿਆ?
ਢਾਬਾ ਪਹੁੰਚੇ ਆ।
ਆ ਮਗਰ ਬੈਠੇ ਸਾਡੇ ਨਾਲ ਅਮਨ ਹੋਣੀ।
ਦੀਪੇ ਵੀਰੇ, ਆਪਾਂ ਕਿੱਧਰ ਚੱਲੇ ਆ?
ਇੱਧਰ ਨੂੰ ਚੱਲੇ ਆ।
ਪਹਾੜਾਂ ਵੱਲ ਨੂੰ ਚੱਲੇ ਆ।
ਬਾਬੇ ਹੋਣੀ ਪਹਾੜਾਂ ਵੱਲ ਨੂੰ ਚੱਲੇ ਨੇ।
ਪਹਾੜਾਂ ਵੱਲ ਨੂੰ ਚੱਲੇ ਆ।
ਬੋਲਿਆ ਵੀ ਸਾਹਿਬ ਨੂੰ ਆ ਰਸਤੇ 'ਚ ਜਾਂਦੇ ਪਏ ਆ ਹਨਾ। ਆ ਗਿਆ ਜ਼ਿਮੀਦਾਰ ਦਾ ਢਾਬਾ।
ਜ਼ਿਮੀਦਾਰ ਦਾ ਢਾਬਾ, ਭੂਰੇ ਢਾਬੇ ਤੋਂ ਨਿਕਲ ਕੇ ਹੁਣ ਜੇ ਪਹੁੰਚ ਗਏ।
ਦਾ ਢਾਬਾ, ਜ਼ਿਮੀਦਾਰ ਦਾ ਢਾਬਾ।
ਆ ਜ਼ਿਮੀਦਾਰਾਂ ਹਵੇਲੀ ਆ ਗਈ।
ਹਵੇਲੀ ਆ ਗਈ।
ਹਵੇਲੀ ਤੋਂ ਆਪਾਂ ਗਾਹਾਂ ਵੱਧ ਗਏ ਤੇ ਆ ਗਿਆ ਪੁਲ ਦਾ ਬਹੁਤ ਵਧੀਆ ਵਿਊ। ਵਧੀਆ ਲੱਗਦਾ ਇਹ ਪੁਲ ਤੇ ਚਾਰੇ ਪਾਸੇ। ਲਓ ਜੀ, ਪਹੁੰਚ ਗਏ ਆਪਾਂ ਅਨੰਦਪੁਰ ਸਾਹਿਬ। ਅਮਨ ਨੂੰ ਕਹਤਾ ਵੀ ਪਜਾਮਾ ਪਾ ਲਾ ਕਰਾਂ, ਪਜਾਮਾ ਪਾ ਲਿਆ ਤੇ ਆਪਾਂ ਤੁਰ ਪਏ ਅੱਗੇ। ਧੁੱਪ ਸੀ ਬਾਹਲੀ ਜ਼ਿਆਦੇ, ਜੁੱਤੀਆਂ ਅਸੀਂ ਲਾਹ ਕੇ ਤੁਰ ਪਏ ਤੇ ਜਦੋਂ ਆਹ ਚੜ੍ਹਾਈ ਚੜ੍ਹੇ ਆ, ਪੈਰਾਂ ਦੇ ਕਰਾ ਲਏ ਸੀ ਸਾਰਿਆਂ ਨੇ ਛਾਲੇ। ਗਾਹਾਂ ਜਾ ਕੇ ਨਾ ਜੋੜੇ ਉੱਪਰ ਹੀ ਜਮ੍ਹਾਂ ਕਰਾ ਦੇਵੇ, ਥੱਲਿਓਂ ਪਾ ਲਵੇ ਜੋੜੇ, ਧਰਤੀ ਗਰਮ ਆ। ਚੱਲੇ ਹੁਣ ਉੱਪਰ ਮੱਥਾ ਟੇਕਣ ਵਾਸਤੇ। ਸਾਰੇ ਵੀਰ ਨਾਲ ਹੀ ਨੇ, ਥੋੜਾ ਕੋਈ ਮਗਰ ਆ, ਕੋਈ ਮੂਹਰੇ ਆ। ਹੁਣ ਆਹ ਬਾਹਰ ਦੇਖੋ, ਸਾਹਮਣੇ ਨੈਣਾ ਦੇਵੀ ਦੀ ਪਹਾੜੀ ਆ ਗਈ। ਇੱਥੇ ਦਾ ਵਿਊ ਦੇਖੋ, ਬੱਦਲਬਾਜ਼ੀ ਵਧੀਆ ਹੋਈ ਹੋਈ ਆ। ਤੇ ਮੁੰਡੇ ਬਾਹਰ ਨੂੰ ਨਿਕਲ ਆਏ ਮੱਥਾ ਟੇਕ ਕੇ। ਹੁਣ ਆਪਾਂ ਲੈਂਦੇ ਆ ਦੇਗ। ਇੱਥੋਂ ਆਪਾਂ ਲੈ ਲਈਏ ਪੌਪਕੌਰਨ, ਜਿਹੜੇ ਮੱਕੀ ਦੇ ਦਾਣੇ ਪੌਪਕੌਰਨ ਕਹਾਉਂਦੇ ਨੇ, ਉਹ ਲੈ ਲਈਏ। ਵਿੱਚ ਆ ਚਿਪਸਾਂ ਜਿਹੀਆਂ ਨੇ, ਇਹ ਲੈ ਲਈਏ। ਇਹ ਆਪਾਂ ਲੈ ਲਏ ਚਾਰ ਪੰਜ ਪੈਕਟ, ਆਹ ਲੈ ਲਏ, ਉਹ ਲੈ ਲਏ। ਇਹ ਪਾਰਕਿੰਗ ਦੇ ਨਾਲ ਹੀ ਆ ਬਾਬੇ ਦੀ ਦੁਕਾਨ ਜੀ। ਕਹਿੰਦੇ ਵਧੀਆ ਜੀ ਚੀਜ਼ਾਂ, ਚਲੋ ਇਹ ਵੀ ਦੇਖ ਲਈਆਂ। ਆਹ ਸਾਹਮਣੇ ਪਾਰਕਿੰਗ ਆ। ਹੋਰ ਲੈ ਲਾ ਦੋ ਚਾਰ ਜਿਹੜੇ ਲੈਣੇ ਆ। ਅੱਛਾ, ਲਿਫਾਫੇ 'ਚ ਪਾਉਣੇ ਆ, ਪਾ ਲਾ, ਪਾ ਲਾ। ਇੱਕ ਤੁਹਾਨੂੰ ਆਹ ਬੰਦਾ ਹੋਰ ਦਿਖਾਈਏ, ਮਸ਼ੀਨ ਦਾ ਲੋਗੋ ਲੱਗਾ ਇਹਦੇ ਕਮੀਜ਼ ਤੇ। ਤੇ ਇੱਥੋਂ ਲੈਣ ਲੱਗਾ ਜੀ ਅਮਨ ਚੱਪਲਾਂ। ਅਮਨ ਕਹਿੰਦਾ ਆਪਾਂ ਚੱਪਲਾਂ ਲੈ ਲਈਏ। ਇੱਥੇ ਦਾ ਪ੍ਰਾਈਸ ਸੀ ਚੱਪਲਾਂ ਦਾ 134 ਰੁਪਏ।
ਜਾਇਜ਼ ਲਾਓ, 134।
ਕਹਿੰਦਾ 1 ਰੁਪਿਆ ਵੀ ਆਪਾਂ ਘੱਟ ਨਹੀਂ ਕਰਨਾ ਹੈਗਾ।
ਹੈਂ?
ਅਮਨ ਨੇ ਉੱਥੇ ਰੱਖਿਆ ਵੀ 100 ਰੁਪਏ ਲੈ ਲਾ, ਕਹਿੰਦਾ ਨਾ, ਮੈਂ ਤਾਂ ਕਹਿੰਦਾ ਲੈਣੀ ਇਹ, 1 ਰੁਪਿਆ ਵੀ ਨਹੀਂ ਘੱਟ ਕਰਨਾ ਹੈਗਾ। ਅਮਨ ਕਹਿੰਦਾ ਫਿਰ ਰੱਖ ਇਹਨੂੰ ਆਪਦੇ ਕੋਲੇ।
ਭਾਈ, 100 ਰੁਪਏ।
ਆ ਕਹਿੰਦਾ ਪ੍ਰਾਈਸ ਤਾਂ ਦੇਖ ਲਾ।
ਹੈਂ?
ਕੁਛ ਤਾਂ ਮੰਨ ਜਾ। ਕਹਿੰਦਾ ਨਹੀਂ, 1 ਰੁਪਿਆ ਵੀ ਨਹੀਂ ਘੱਟ।
ਭਾਜੀ। ਭਾਜੀ, ਹੋਣਾ ਹੀ ਨਹੀਂ ਗਾ, ਜਦੋਂ ਰੁਪਈਆ ਵੀ ਕਹੋਗੇ, ਰੁਪਈਆ ਵੀ ਨਹੀਂ ਲੈਸ ਹੋਣਾ ਭਾਜੀ।
ਆ ਲੈ ਲੈ 100 ਰੁਪਿਆ।
ਹਲੋ ਭਾਜੀ।
ਛੱਡ ਯਾਰ।
ਚਲੋ ਜੀ।
ਅਗਲੀ ਦੁਕਾਨ ਤੇ ਚੱਲਦੇ ਆ।
ਬਾਣੀ ਕਲੈਕਸ਼ਨ।
ਅਗਲੀ ਦੁਕਾਨ ਤੇ ਪਹੁੰਚ ਗਏ ਵੀਰ ਕੋਲੇ। ਵੀਰ ਦਾ ਸੁਭਾਅ ਬਹੁਤ ਵਧੀਆ ਸੀਗਾ।
ਬਾਣੀ।
ਵੀਰ ਨੇ ਵਧੀਆ ਆਪਣੀ ਬਾਣੀ ਕਲੈਕਸ਼ਨ।
ਗੁਰਦੁਆਰੇ ਦੀ ਮਾਰਕੀਟ ਹੈ ਅਨੰਦਪੁਰ ਸਾਹਿਬ ਦੀ, ਹੈ ਨਾ?
ਤੇ ਆ ਚੱਕ ਕਹਿੰਦਾ ਚੱਪਲਾਂ ਦਾ ਜੋੜਾ। ਕਹਿੰਦਾ ਕਿੰਨੇ ਦੀਆਂ ਨੇ? ਹੈਗੀਆਂ 129, 29 ਰੁਪਏ ਦੇ ਉੱਤੇ ਸੀਗਾ ਪ੍ਰਾਈਸ। ਤੇ ਅਮਨ ਕਹਿੰਦਾ 100 ਰੁਪਏ।
ਲੈ ਵੀਰੇ, ਲਖਾਨੀ ਆਸ਼ੀਰਵਾਦ।
ਕਹਿੰਦਾ ਯਾਰ ਦੇ।
ਆ ਬਾਈ ਨੇ ਦਿੱਤੀ ਸਾਨੂੰ।
ਆਹ ਤਾਂ ਹੋਈ ਨਾ ਗੱਲਬਾਤ। ਅਮਨ ਤਾਂ ਇਹਦੀ ਹੁਣ ਤਾਰੀਫਾਂ ਕਰਦਾ ਸਾਹਮਣੇ ਆਹ ਦੇਖ ਲਓ, ਕਹਿੰਦਾ ਇਹਦਾ
ਆ ਪੜ੍ਹ ਲੈ ਇਹਦਾ MRP 129। ਪਰ ਬਾਈ ਨੇ ਸਾਡੀ ਕਦਰ ਕੀਤੀ ਆ, ਠੀਕ ਆ।
ਆਹ ਤਾਂ ਹੁੰਦੀ ਆ ਨਾ ਗੱਲਬਾਤ ਦੁਕਾਨਦਾਰੀ ਚਲਾਉਣ ਦੀ। ਜਿਹੜੇ 5-10 ਰੁਪਏ ਬਚਦੇ ਨੇ ਲੈ ਉਹ ਤਾਂ ਊਈਂ ਆਕੜੀ ਜਾਂਦਾ ਸੀਗਾ।
ਬਾਈ, ਕੀ ਨਾਮ ਬਾਈ ਆਪਣਾ ਜੀ? ਭੁਪਿੰਦਰ ਸਿੰਘ। ਧੰਨਵਾਦ ਤੁਹਾਡਾ ਬਹੁਤ ਬਹੁਤ।
ਇਹ ਵੀ ਤੋਂ ਵੀ ਚੱਪਲਾਂ ਲਿਆ ਕਰੋ ਇੱਥੇ ਅਨੰਦਪੁਰ ਸਾਹਿਬ।
ਕਿੰਨੇ ਹੋ ਗਏ ਵੀਰੇ?
ਆਹ ਚੱਕ ਕਹਿੰਦਾ 100 ਰੁਪਿਆ।
ਲਓ ਜੀ।
ਆ ਲੈ, ਉਹ ਵੀ ਖੁਸ਼ ਤੇ ਮੈਂ ਵੀ ਖੁਸ਼। ਚਲੋ ਚੱਲੀਏ ਆਪਾਂ।
ਲੈ ਵੀ ਆਪਾਂ ਗਾਹਾਂ ਹੁਣ ਤੁਰ ਪਏ ਆ ਤੇ ਨੰਗਲ ਡੈਮ ਟੱਪ ਕੇ ਲਗਭਗ ਭਗੌਰ ਸਾਹਿਬ ਜਿਹੜੀ ਗੁਰਦੁਆਰਾ ਵਾ, ਉਹਦੇ ਕੋਲ ਪਹੁੰਚ ਚੱਲੇ ਹਾਂ ਆਪਾਂ। ਪਹਿਲਾਂ ਤਾਂ ਆਪਾਂ ਇੱਧਰ ਦਰਸ਼ਨ ਮੇਲੇ ਕਰਾਂਗੇ, ਫਿਰ ਚੱਲਾਂਗੇ ਆਪਾਂ ਨਾਨਕਸਰ ਠਾਠ। ਖਿੱਚਦੇ ਕਰਾਂ ਵੀ ਜਵਾਨਾ, ਤੂੰ ਵੀ ਬਣਾ ਲਾ ਵੀ ਵੀਡੀਓ। ਬਣਾਈ ਚੱਲ, ਬਣਾਈ ਚੱਲ। ਸੜਕਾਂ ਸਾਫ਼ ਨੇ ਇੱਧਰਲੀਆਂ, ਊਂ ਮੂਹਰੇ ਗਾਵਾਂ ਗੂਵਾਂ ਆ ਜਾਂਦੀਆਂ ਨੇ, ਖਿਆਲ ਰੱਖਣਾ ਪੈਂਦਾ ਵਾ। ਆਹ ਆ ਗਿਆ ਭਗੌਰ ਸਾਹਿਬ ਦਾ ਗੇਟ। ਇੱਥੋਂ ਕਹਿੰਦਾ ਇਹ ਚਾੜ੍ਹ ਦੇ ਤਾਹਾਂ ਚੜ੍ਹਾਈ, ਚੱਕ ਦੇ ਚੱਕ ਦੇ, ਖਿੱਚ ਦੇ ਸਿੱਧੀ ਤਾਹਾਂ ਨੂੰ। ਇੱਥੇ ਨਾ 95 ਦੇ ਵਿੱਚ ਅਸੀਂ ਇੱਕ ਬਾਂਦਰ ਫੜਿਆ ਸੀ ਬੱਚਾ ਜਿਹਾ, ਨਾਲ ਮੇਰੇ ਨਾਲ ਸੀਗੇ ਦੋ ਤਿੰਨ ਬੰਦੇ, ਮੈਂ ਤਾਂ ਊਂ ਕਾਰ 'ਚ ਬੈਠਾ ਸੀ, ਉਹਨਾਂ ਨੇ ਬੱਚਾ ਫੜ ਲਿਆ ਸੀਗਾ। ਇਹ ਆ ਗਏ ਆਪਾਂ ਅੰਦਰ ਤੇ ਗੱਡੀ ਲਾ ਲਓ ਵੀ ਸਾਈਡ ਤੇ, ਕਰੀਏ ਆਪਾਂ ਦਰਸ਼ਨ ਮੇਲੇ। ਸਾਹਮਣੇ ਕਰ ਲਓ ਬਾਈ ਦਰਸ਼ਨ। ਚੱਲੀਏ ਆਪਾਂ ਹੁਣ ਅੰਦਰ ਮੱਥਾ ਟੇਕਣ। ਇੱਧਰਲਾ ਤੁਹਾਨੂੰ ਵਿਊ ਦਿਖਾਉਂਦੇ ਆ, ਉਹ ਸਾਹਮਣੇ ਨਾਨਕਸਰ ਠਾਠ ਆ, ਉਹ ਦੀਂਦੀ ਨੇ ਸਾਹਮਣੇ ਆ ਉਹਦੇ। ਇੱਧਰਲੇ ਪਾਸੇ ਤੁਹਾਨੂੰ ਰਾੜਾ ਸਾਹਿਬ ਵੀ ਗੁਰਦੁਆਰਾ ਦਿਖਾਉਂਦੇ ਆ। ਆਹ ਉਹ ਸਾਹਮਣੇ ਰਾੜਾ ਸਾਹਿਬ ਦਾ ਗੁਰਦੁਆਰਾ ਆ ਗਿਆ। ਇੱਥੇ ਬੀਬੀ ਨੇ ਬਣਾਇਆ ਸੀਗਾ ਇਹ ਗੁਰਦੁਆਰਾ ਸਾਹਿਬ। ਇੱਧਰ ਨੂੰ ਬਾਬਾ ਜੀ ਜਲ ਪ੍ਰਵਾਹ ਕੀਤੇ ਸੀਗਾ ਇੱਥੇ ਕੁ। ਇਹ ਹੈਗੀ 94 ਦੀ ਗੱਲ, ਜਦ ਮੇਰੇ ਨਾਲ ਹੀ ਸੀਗਾ ਇੱਥੇ ਬਾਬਾ ਜੀ ਦੇ। ਹੁਣ ਚੱਲਦੇ ਆਪਾਂ ਅੰਦਰ ਮੱਥਾ ਟੇਕਣ। ਮੱਥਾ ਟੇਕ ਕੇ ਬਾਹਰ ਆਏ ਤਾਂ ਦੇਗ ਲੈ ਕੇ ਆ ਗਏ ਵੀਰ ਨਾਲ ਬਾਹਰ। ਆਜ ਵੀ ਆ ਜਾਓ ਰਹਿਮਤ ਨਾਲ। ਤੇ ਅਮਨ ਵੀ ਦੇਗ ਛਕਦਾ ਹੁੰਦਾ, ਚੱਲ ਵੀ ਦੇਗ ਵੀ ਛਕ ਲਈ ਅਮਨ ਨੇ। ਇਹ ਆ ਚੱਕ, ਆਹ ਲਾ ਲਿਆ ਦਾੜ੍ਹੀ ਨੂੰ ਘਿਓ। ਗੁਰਦੁਆਰਾ ਭਗੌਰ ਸਾਹਿਬ। ਤੇ ਇੱਥੇ ਦਾ ਭਾਈ ਜਿਹੜਾ ਰਾਜਾ ਰਤਨਾ ਸੀਗਾ, ਉਹਦੇ ਬਾਰੇ ਲਿਖਿਆ ਵਾ। ਉਹਨੇ ਬੇਨਤੀ ਕੀਤੀ ਸੀ ਕਿ ਪਾਤਸ਼ਾਹ ਨੂੰ ਵੀ ਤੁਸੀਂ ਇੱਥੇ ਰੁਕੋ। ਫਿਰ ਬਹੁਤ ਟਾਈਮ ਇੱਥੇ ਬਾਬਾ ਜੀ ਰਹੇ, ਗੁਰੂ ਗੋਬਿੰਦ ਸਿੰਘ ਜੀ। ਇਹਨਾਂ ਨੇ ਫਿਰ ਚੌਪਈ ਦਾ ਉੱਚਾ ਇੱਥੋਂ ਆਪਾਂ ਤੁਰ ਪਏ ਅੱਗੇ, ਆਹ ਸਾਂਢ ਕੱਢ ਕੇ ਮੂਹਰੇ।
ਠੇਕਾ ਪੁੱਛਦਾ ਜੀ।
ਆ ਦੇ ਆ ਕੇ ਚੱਲ ਆ ਗਿਆ।
ਇੱਥੋਂ ਹਟਾਏ। ਇਹਨਾਂ ਨੂੰ ਬਚ ਕੇ ਰਹਿਣਾ ਪੈਂਦਾ, ਹਰ ਪਾਸੇ ਇਹੀ ਮੂਹਰੇ ਨੇ।
ਦੇਖੀ ਮਨੀ।
ਹੋ ਜਾ ਵੀ ਹੋ ਜਾ ਪਾਸੇ।
ਆਹ ਟੱਕਰਾਂ ਮਾਰੀਆਂ ਹੋਈਆਂ ਨੇ ਇਹਨਾਂ ਦੀਆਂ।
ਐਵੇਂ ਥਾਣੇਦਾਰ ਬਣਿਆ ਮੈਂ ਬੈਠਾ ਵਾਂ। ਅੱਛਾ, ਇਹ ਕੰਮ ਦੇ ਨਹੀਂ ਹੈਗੇ।
ਬਾਬੇ ਦੇ KFC ਵਾਲੇ।
ਪੌਪਕੌਰਨ।
ਕੀ ਕਹਿੰਦੇ ਉਹਨਾਂ ਨੂੰ?
ਬਾਬਾ ਬੇਕਾਰ ਬੰਦਾ ਨਿਕਲਿਆ ਨਾ।
ਬਾਬੇ ਸੜੇ ਹੋਏ।
ਐਵੇਂ ਸਲਾਬੀਆਂ ਹੀ ਦਿੱਤੀਆਂ ਨਾ, ਕੰਮ ਦੀਆਂ ਨਹੀਂ ਹੈਗੀਆਂ ਮੈਨੂੰ।
ਇਹ ਕਿਹੜਾ ਢਹਿ ਵੀ ਗਿਆ ਸੀ ਪੁਲ ਇਹ?
ਆਪਾਂ ਨਾਨਕਸਰ
ਡਿੱਗ ਪਿਆ ਸੀ ਪੁਲ ਇਹ ਕਿਹੜਾ?
ਆਹ ਸਾਹਮਣੇ ਗੇਟ ਬਣਿਆ ਵਾ। ਆਹ ਮੋੜ ਲਈ ਆਪਾਂ ਠਾਠ ਨੂੰ।
ਇਹ ਹੰਡੋਲਾ ਉੱਧਰ ਲੱਕੜ ਦੇ ਪੁਲ ਨੂੰ।
ਜਾਣ ਦੇ ਵੀ ਜਾਣ ਦੇ।
ਵਾਹ, ਇਹ ਘੁੰਮ ਕੇ ਪਿੰਡ ਵਿੱਚ ਦੀ ਜਾ ਕੇ।
ਪਿੰਡ ਜਿਹੜਾ ਆਉਂਦਾ, ਉਹ ਕਿਹੜਾ ਸੀ ਉਹ ਪਿੰਡ?
ਸੁਆਮੀਪੁਰਾ।
ਸੁਆਮੀਪੁਰ ਤਾਂ ਆ ਤੇ ਉਧਰ ਕੋਈ ਹੋਰ ਆ ਪਿੰਡ।
ਉੱਥੇ ਖਤਮ।
ਬਸ ਉੱਥੇ ਤੱਕ ਹੀ ਆ ਇਹ।
ਉੱਥੇ ਮੈਂ ਪੁਲ ਆ ਜਾਂਦਾ, ਸਾਈਕਲ ਮੋਟਰਸਾਈਕਲ ਵਾਲੇ ਨੂੰ ਜਾਣ ਦਿੰਦੇ ਆ ਬਸ।
ਦੀਪੇ, ਤੂੰ ਕਿੰਨੇ ਸਾਲ ਬਾਅਦ ਆਇਆ ਇੱਥੇ?
ਅੱਜ ਤਾਂ 2 ਸਾਲ ਪਹਿਲਾਂ ਵੀ ਆ ਕੇ ਗਿਆ ਵਾਂ।
ਅੱਜ ਤੋਂ?
2 ਸਾਲ ਪਹਿਲਾਂ।
ਕਿਹਦੇ ਨਾਲ ਆਇਆ?
ਤੇਰੇ ਬਾਬੇ ਨੇ ਪਛਾਣ ਲੈਣਾ, ਉੱਥੇ ਰੱਖ ਲੈਣਾ ਪੱਕਾ।
ਕੌਰੀ ਵੀ ਭੱਜ ਗਿਆ ਸੀ ਨਾ ਹੁਣ।
ਹੈਂ?
ਅਸੀਂ ਤਾਂ ਗਹਿਣੇ ਹੀ ਕੌਣ ਸੀ, ਅਸੀਂ ਤਾਂ ਜਾਣਦੇ ਨਹੀਂ।
ਕੌਰੀ ਵੀ ਭੱਜ ਗਿਆ।
ਰੱਖ ਲਓ, ਰੱਖ ਲਓ। ਕੌਰੀ ਦਾ ਗੱਦਾ ਨਿਕਲ ਗਿਆ, ਪਿਛਲੇ ਸਾਲ ਨਿਕਲ ਗਿਆ ਜੀ ਉਹ।
ਹਾਂ।
ਇਹ ਗੱਲ ਬਾਂ ਗਾਈਆਂ ਆ।
ਬਾਈ ਮੈਂ ਆ
ਰੰਗ ਕਰਤਾ ਬੱਲੇ।
ਹਾਂ, ਬਹੁਤ ਵਧੀਆ ਬਣਾਤਾ ਹੁਣ ਤਾਂ।
ਹੁਣ ਤਾਂ ਸਾਰਾ
ਵਧੀਆ ਲੱਗਦਾ।
ਸਿੱਧੀ ਗਾਂਹ ਹੀ ਲੈ।
ਹਾਂ, ਸਿੱਧੀ ਲੈ ਜਾ, ਸਿੱਧੀ।
ਇੱਥੇ ਕੀ ਕੰਮ ਲੱਗ ਗਿਆ ਆਪਾਂ?
ਸਿੱਧੀ ਲੈ ਜਾ, ਸਿੱਧੀ। ਜਿੱਥੇ ਕਾ ਆਉਂਦਾ ਨਾ, ਉਹਦੇ ਪਰਲੇ ਹੱਥ ਇੱਧਰ ਹੀ ਛੱਡ ਲਾ ਲਈ। ਆ ਜਿੱਥੇ ਆਉਂਦਾ ਇੱਥੇ ਹੀ ਛੱਡ ਲਾ ਲਈ। ਹਾਂ, ਇੱਥੇ ਹੀ ਛੱਡ ਲਾ ਲਈ।
ਹੋਰ ਕੱਚੀ ਮੱਤੇ ਕੱਚ ਟਿਚ ਅੰਧਿਆ ਅੰਧ ਵਿਚਾਰ। ਅਕਲੋਂ ਕਰ ਕੱਚ ਰੂਪ ਪਦਾਰਥ।
ਲੈ ਵੀ ਮੁੰਡਿਓ, ਆਪਾਂ ਇੱਥੇ ਕੰਮਕਾਰ ਆਪਾਂ ਕਰ ਦੇਣੇ, ਫਲੈਕਸਾਂ ਲਾ ਦੇਣੀਆਂ ਨੇ ਰਾਤੋਂ ਰਾਤ। ਰਾਤ ਹੀ ਆਪਾਂ ਚਮਕਾ ਦੇਣਾ ਵਾ। ਪਹਿਲਾਂ ਪੀ ਲਓ ਚਾਹ ਪਾਣੀ। ਮੈਂ ਜਾਤੀ ਲੈਣਾ ਬਾਹਰਲਾ ਵਿਊ, ਕਿਉਂਕਿ ਸ਼ਾਮ ਦੇ 6-7 ਤਾਂ ਵੱਜ ਗਏ ਨੇ। ਕੀ ਹਾਲ ਚਾਲ ਆ ਬਈ? ਆਪਾਂ ਪਹੁੰਚ ਗਏ ਭਾਖੜਾ ਡੈਮ ਕੋਲੇ, ਨਾਨਕਸਰ ਗੁਰਦੁਆਰੇ, ਤੇ ਇੱਥੇ ਤੁਹਾਨੂੰ ਦਰਸ਼ਨ ਮੇਲੇ ਵੀ ਕਰਾਵਾਂਗੇ, ਇੱਥੇ ਦਾ ਵਿਊ ਵੀ ਦਿਖਾਵਾਂਗੇ ਕਿੰਨਾ ਸੋਹਣਾ ਬਣਿਆ ਹੋਇਆ ਵਾ। ਸ਼ਾਮ ਦਾ ਟਾਈਮ ਹੋ ਗਿਆ ਵਾ ਤੇ ਚਾਹ ਨਾਲ ਆਪਾਂ ਪਕੌੜੇ ਛਕ ਲਏ ਆ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਪੂਰੇ ਇੱਥੋਂ ਦਾ ਵਿਊ। ਤੇ ਭਰੇ ਪਏ ਨੇ ਚਮਗਿੱਦੜਾਂ ਨਾਲ, ਇੰਨੇ ਕੁ ਚਮਗਿੱਦੜ ਇਹਨਾਂ ਤੇ, ਵੱਡੇ ਵੱਡੇ ਚਮਗਿੱਦੜ ਇਹ ਵੀ ਹੈ ਨੀ ਵੀ ਛੋਟੇ ਛੋਟੇ ਨੇ। ਇੱਥੇ ਦਾ ਵਿਊ ਵੀ ਦੇਖੋ ਕਿੰਨਾ ਸੋਹਣਾ ਮੈਂ ਇਸ ਟਾਈਮ ਦਾ। ਦੇਖੋ, ਚਾਰੇ ਪਾਸੇ ਤੁਹਾਨੂੰ ਘੁਮਾ ਕੇ ਦਿਖਾ ਦਿੰਦੇ ਆ ਵਿਊ। ਤੇ ਇੱਧਰ ਆ ਜਾਣਾ ਆਪਣਾ ਨਾਨਕਸਰ ਠਾਠ ਗੁਰਦੁਆਰਾ ਸਾਹਮਣੇ। ਪਿੱਛੇ ਨੇ ਬੜੀਆਂ ਵੱਡੀਆਂ ਪਹਾੜੀਆਂ, ਬਹੁਤ ਸੁੰਦਰ ਇਸ ਮੌਕੇ ਦੀਂਹਦੀਆਂ ਨੇ, ਬਹੁਤ ਵਧੀਆ। ਰਾਤ ਨੂੰ ਇੱਥੇ ਮਿਲਦਾ ਵੀ ਚੌਂਕੀਦਾਰ, ਆਹ ਲੱਗ ਜਾਂਦਾ ਵਾ ਗੇਟ ਤੇ ਇੱਥੇ ਆ ਚੌਂਕੀਦਾਰ ਇੱਥੇ ਬਹਿ ਜਾਂਦਾ ਵਾ। ਇਹਨੂੰ ਪੁੱਛ ਕੇ ਫਿਰ ਅੰਦਰ ਜਾਣਾ ਪੈਂਦਾ ਵਾ। Petrol pump. ਆਪਾਂ ਹੁਣ ਚੜ੍ਹ ਗਏ ਤੀਜੀ ਮੰਜ਼ਿਲ ਤੇ, ਇੱਥੋਂ ਤੁਹਾਨੂੰ ਸਾਰਾ ਵਿਊ ਦਿਖਾਵਾਂਗੇ। ਇੱਧਰਲਾ ਸਾਰਾ ਨਾ ਆਹ ਭਾਖੜੇ ਡੈਮ ਦਾ ਪਾਣੀ ਇੱਧਰ ਆਉਂਦਾ ਇੱਥੇ ਸਾਹਮਣੇ, ਇੱਥੋਂ ਫਿਰ ਨੰਗਲ ਡੈਮ ਨੂੰ ਜਾਂਦਾ ਵਾ। ਉਹ ਸਾਹਮਣੇ ਪਹਾੜੀਆਂ ਬੜੀਆਂ ਬਣੀ ਦਿੰਦੀਆਂ ਨੇ ਨਾ, ਇਹਦੇ ਪਿਛਲੇ ਪਾਸੇ ਜਾ ਕੇ ਇੱਧਰ ਨੂੰ ਭਾਖੜਾ ਡੈਮ ਆ। ਇੱਥੇ ਲੱਕੜ ਦੀ ਟ੍ਰੇਨ ਵੀ ਆਉਂਦੀ ਆ, ਜਿਹੜੀ ਅੰਗਰੇਜ਼ਾਂ ਮੌਕੇ ਦੀ ਚੱਲੀ ਆ। ਇੱਥੇ ਨੰਗਲ ਡੈਮ ਤੋਂ ਮੁਲਾਜ਼ਮ ਲੈ ਕੇ ਇੱਧਰ ਨੂੰ ਜਾਂਦੀ ਆ ਆਪਣੇ ਭਾਖੜਾ ਡੈਮ ਨੂੰ। ਇਹ ਉੱਪਰਲਾ ਵਿਊ ਆ ਵਧੀਆ। ਇਹ ਤੋਂ ਬਾਅਦ ਫਿਰ ਹੁਣ ਦਿਨ ਛਿਪ ਜਾਣਾ ਵਾ। ਤੁਹਾਨੂੰ ਹੁਣ ਮੈਂ ਚਮਗਿੱਦੜ ਵੀ ਦਿਖਾਊਂਗਾ, ਕਿਉਂਕਿ ਚਮਗਿੱਦੜ ਜਿਉਂ-ਜਿਉਂ ਰਾਤ ਹੁੰਦੀ ਹੈ ਤੇ ਫਿਰ ਬਾਹਰ ਨਿਕਲਦੇ ਨੇ। ਆਹ ਆ ਗਏ ਨਾ, ਉਹ ਆ ਗਏ ਚਮਗਿੱਦੜ। ਕਿੱਡੇ ਕਿੱਡੇ ਨੇ ਇਹ, ਬਹੁਤ ਵੱਡੇ ਵੱਡੇ ਨੇ, ਛੋਟੇ ਨਹੀਂ ਹੈਗੇ ਇਹ, ਕਾਫੀ ਵੱਡੇ ਨੇ ਇਹ। ਜਿਉਂ-ਜਿਉਂ ਹਨੇਰਾ ਹੋਣਾ ਵਾ, ਇਹ ਚਮਗਿੱਦੜਾਂ ਨੇ ਬਾਹਰ ਆਈ ਜਾਣਾ।
ਇੱਧਰ ਅਮਨ ਵੀਰ ਲੱਗਿਆ ਹੋਇਆ ਘੋੜੀ ਖਿੱਚਣ ਤੇ ਆਹ ਵੀਰ ਥੱਕ ਕੇ ਬਹਿ ਗਏ ਨੇ। ਲਗਾਤਾਰ ਚੱਲਦਾ ਪਿਆ ਕੰਮ। ਘੋੜੀ ਖਿੱਚਣੀ ਬਹੁਤ ਔਖੀ ਆ, ਇਹ ਤਾਂ ਹੈ ਹੀ। ਘੋੜੀ ਕਦੇ ਉੱਧਰ ਨੂੰ ਭੱਜ ਲੈਂਦੀ, ਕਦੇ ਉੱਧਰ ਨੂੰ ਭੱਜ ਲੈਂਦੀ। ਉਹਨੇ ਸਪੀਡ ਖਿੱਚਦੀ ਆ, ਕਹਿੰਦਾ ਫਟਾਫਟ ਕੰਮ ਨਿਬੇੜਨਾ ਵਾ। ਅੱਗੇ ਨੂੰ, ਅੱਗੇ ਨੂੰ, ਅੱਗੇ ਨੂੰ ਅਮਨ, ਖਿੱਚੀ ਚੱਲ, ਖਿੱਚੀ ਚੱਲ, ਘੋੜੀ ਖਿੱਚਦੇ ਖਿੱਚਦੇ। ਸ਼ਾਬਾਸ਼, ਸ਼ਾਬਾਸ਼। ਉਹ ਮੂਹਰਲਿਓ, ਤੁਹਾਡਾ ਰੋਲ ਕਿੱਥੇ ਰਹਿ ਗਿਆ? ਪੂਰੇ ਜੋਰਾਂ ਸ਼ੋਰਾਂ ਤੇ ਨੇ। ਅਮਨ ਕਹਿੰਦਾ ਮੈਂ ਘੋੜੀ ਨਹੀਂ ਛੱਡਦਾ ਹੈਗਾ, ਮਗਰਲਾ ਕਹਿੰਦਾ ਮੈਂ ਵੀ ਪੂਰਾ ਧੱਕਾ ਲਾਊਂ। ਪ੍ਰਿੰਸ ਹੁਣੀ ਪੂਰਾ ਕੰਮ ਖਿੱਚ ਰਹੇ ਨੇ ਜੋਰਾਂ ਸ਼ੋਰਾਂ ਤੇ। ਹਾਂ, ਟਕ ਟਕ ਚੱਲਦੀ ਪਈ ਆ। ਉੱਪਰਲਿਆਂ ਦੀ ਰੇਲ ਬਣੀ ਹੋਈ ਆ, ਉਹ ਵਿਚਾਰੇ ਲੋਡ ਕਰਦੇ ਰਹਿ ਜਾਂਦੇ ਨੇ। ਇੱਧਰ ਲਾਈਟ ਭੱਜ ਜਾਂਦੀ ਆ, ਇਹ ਗਰਮ ਹੋ ਜਾਂਦੀ ਆ ਲਾਈਟ। ਹੈਂ? ਇੱਧਰ ਅਮਨ ਜੀ ਹਾਜ਼ਰੀ ਲਾ ਰਹੇ ਨੇ ਵੀ ਕੌਣ ਆਇਆ ਕੌਣ ਨਹੀਂ।
ਦੇਖਣਾ ਪੈਂਦਾ ਮੁੰਡੇ ਕਿਹੜੀ ਡਿਊਟੀ ਆ।
ਮੁੰਡੇ ਪੂਰੇ ਜੋਰਾਂ ਸ਼ੋਰਾਂ ਤੇ ਲੱਗੇ ਹੋਏ ਨੇ, ਉੱਧਰ ਵੀ ਲੱਗੇ ਹੋਏ ਨੇ। ਉਹ ਘੋੜੀ ਅਮਨ ਨੇ ਦਬਾ ਦਿੱਤੀ, ਮੈਂ ਰਹਿ ਗਿਆ ਮਗਰ। ਹੁਣ ਕਿੱਧਰ ਲੈ ਕੇ ਆਣੀ ਆ? ਚੱਲ ਮੋੜ ਕੇ ਨਾ। ਏ ਚੱਲ। ਚੱਲ ਕੇਰਾਂ ਖਿੱਚ ਦੇ ਕੇਰਾਂ। ਸ਼ਾਬਾਸ਼ ਤੇਰੇ। ਚੱਲੀ ਚੱਲ, ਚੱਲੀ ਚੱਲ ਅਮਨ ਸਿਆਂ। ਲੈ ਵੀ ਹੁਣ ਪੱਖੇ ਦਾ ਮੂੰਹ ਇੱਧਰ ਨੂੰ ਕਰ ਦੋ। ਓ ਮੁੰਡਿਓ, ਪੱਖੇ ਦਾ ਮੂੰਹ ਇੱਧਰ ਨੂੰ ਕਰ ਦੋ। ਓਏ ਹੌਲੀ ਹੌਲੀ ਓਏ ਅਮਨ। ਲਓ ਜੀ, ਰਾਤ ਦੇ ਵੱਜ ਗਏ ਨੇ 3। ਬਸ ਹੁਣ ਰਹਿ ਗਿਆ ਘੰਟੇ ਕੁ ਦਾ ਕੰਮ ਹੋਰ। ਹੁਣ ਤਾਂ ਮੁੰਡਿਆਂ ਨੇ ਨਿਬੇੜ ਦੇਣਾ ਵਾ। ਇਹ 4 ਕੁ ਵਜੇ ਤੱਕ ਆਪਾਂ ਕੰਮ ਨਿਬੇੜ ਕੇ ਕਰਾਂਗੇ ਆਰਾਮ। ਸਵੇਰ ਦੇ 8-9 ਵਜੇ ਤੱਕ ਆਰਾਮ ਕਰਕੇ ਫਿਰ ਦੇਖਾਂਗੇ। ਆਹ ਵੱਜ ਗਏ ਨੇ 4 ਵਜੇ ਦਾ ਟਾਈਮ ਹੋ ਗਿਆ। ਲੈ ਤਕਰੀਬਨ ਕੰਮ ਨਿਬੇੜ ਤਾ ਮੁੰਡਿਆਂ ਨੇ, ਆਹ ਥੋੜ੍ਹਾ ਜਿਹਾ ਰਹਿ ਗਿਆ ਬਸ, ਹੋ ਗਿਆ, ਹੋ ਗਿਆ ਕੰਮ। ਚਲੋ ਹੁਣ ਆਪਾਂ ਕਰਦੇ ਹਾਂ ਆਰਾਮ ਚੱਲ ਕੇ।